ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਬਾਈ ਜੀ ਬਾਸਮਤੀ ਝੋਨੇ ਦੀ, ਵੀ ਬਾਸਮਤੀ ਝੋਨਿਆਂ ਨੇ ਕਿਵੇਂ ਕੀਤੀ ਤੇ ਕਿੰਨੇ ਕੁ ਨਿਕਲੇ, ਕਿੰਨੇ ਕੁ ਰੁਪਈਆਂ ਦੇ ਨਿਕਲੇ ਤੇ ਪਹਿਲਾਂ ਝੋਨੇ ਕਿੰਨੇ ਨਿਕਲਦੇ ਸੀ ਤੇ ਕਿਹੜੇ ਝੋਨੇ ਵਧੀਆ ਸੀਗੇ ਤੇ ਕਿੰਨੀਆਂ ਕੁ ਸਪਰੇਆਂ ਨਾਲ ਹੋ ਜਾਂਦੇ ਸੀ ਤੇ ਅੱਜ ਦੇ ਜ਼ਮਾਨੇ 'ਚ ਇਸ ਟਾਈਮ 'ਚ ਜਿਵੇਂ ਐਤਕੀ ਇਸ ਸਾਲ ਦੇ ਵਿੱਚ ਕਿੰਨੀਆਂ ਸਪਰੇਆਂ ਤੇ ਕੀ ਝਾੜ ਰਿਹਾ ਤੇ ਕਿੰਨਾ ਕੁ ਰੇਟ ਤੇ ਕਿੰਨੇ ਰੁਪਈਆਂ ਦਾ ਨਿਕਲਿਆ, ਸਾਰਾ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਵੀਡੀਓ ਨਾਲ ਬਣੇ ਰਹੋ ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਐਤਕੀ ਤਾਂ ਬਈ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਝੋਨਿਆਂ ਦੇ ਝਾੜ ਕਿੰਨੇ ਕੁ ਆ। ਜੇ ਕਿਸੇ ਦਾ ਕੋਈ ਵੀ ਬਾਸਮਤੀ ਜਾਂ ਮੋਟਾ ਝੋਨਾ ਚੰਗਾ ਝਾੜ ਦਿੱਤਾ ਹੈ ਤਾਂ ਕਮੈਂਟ ਕਰਿਓ। ਚੰਗੀ ਗੱਲ ਹੈ, ਪਰਮਾਤਮਾ ਨੇ ਜੇ ਕਿਸੇ ਨੂੰ ਵਧੀਆ ਝਾੜ ਦਿੱਤਾ ਜਾਂ ਵਧੀਆ ਫਸਲ ਦਿੱਤੀ ਹੈ ਤੇ ਵਧੀਆ ਗੱਲ ਆ। ਤੇ ਬਾਕੀ ਬਈ ਆਪਾਂ ਨੂੰ ਪਤਾ ਹੀ ਆ ਹੁਣ ਮੋਟੇ ਝੋਨਿਆਂ ਨੇ ਵੀ ਆਪ ਨੂੰ ਕੀ ਝਾੜ ਦਿੱਤਾ ਹੈ। ਜਿਹੜੇ ਝੋਨੇ 90-90 ਮਣ ਤੱਕ ਝੜਦੇ ਸੀ, ਉਹ 70-70 ਮਣ ਤੱਕ ਰਹਿ ਗਏ। 20-20 ਮਣ ਕਿੱਲੇ ਦੇ ਝੋਨੇ ਉੱਡ ਗਏ। ਹੁਣ 20 ਮਣ ਦਾ ਤੁਸੀਂ ਵੇਖ ਲਓ, 8 ਦੂਣੀ 16 ਤੇ 4 20, 8 ਕੁਆਂਟਲ ਕਿੱਲੇ ਦਾ ਝਾੜ ਉੱਡ ਗਿਆ। ਤੇ ਉਹ ਵੀ ਹੁਣ ਮੰਨ ਕੇ ਚੱਲੋ ਵੀ 8 ਕੁਆਂਟਲ ਕਿੰਨੇ ਰੁਪਈਆਂ ਦਾ ਬਣਦਾ। ਇੰਨੇ ਇੰਨੇ ਪੈਸਿਆਂ ਦਾ ਬਈ ਝੋਨਾ ਘਟ ਗਿਆ। ਤੇ ਇੱਕ ਚੀਜ਼ ਤੇ ਆਸ ਹੁੰਦੀ ਆ ਆਪਣੀ ਜ਼ਿਮੀਂਦਾਰਾਂ ਦੀ ਵੀ ਚਲੋ ਬਾਸਮਤੀ ਘਾਟੇ ਪੂਰੇ ਕਰ ਦੂਗਾ। ਪਰ ਬਈ ਜਿਵੇਂ ਪਹਿਲਾਂ ਆਪਾਂ 11-21 ਜਦੋਂ ਲਾਉਂਦੇ ਹੁੰਦੇ ਸੀ, ਇੱਕ ਜਾਂ ਦੋ ਸਪਰੇਆਂ ਨਾਲ ਝੋਨਾ ਪੂਰਾ ਵਧੀਆ ਪੱਕ ਜਾਂਦਾ ਸੀ, 50 ਤੋਂ ਲੈ ਕੇ 60 ਮਣ ਦੇ ਵਿੱਚ ਵਿੱਚ ਝੋਨਾ ਝੜ ਜਾਂਦਾ ਸੀ ਤੇ ਰੇਟ ਵੀ ਉਹਦਾ ਚੰਗਾ ਮਿਲਦਾ ਸੀ। ਉਹ 4000 ਤੋਂ ਉੱਪਰ ਉੱਪਰ ਵਿਕਦਾ ਸੀ ਤੇ ਉਹ ਲੱਖ ਦੇ ਆਸੇ-ਪਾਸੇ ਉਹ ਝੋਨਾ ਜਾ ਵੜਦਾ ਸੀ। ਉਸੇ ਚੀਜ਼ਾਂ ਤੇ ਆਪਾਂ ਆਸ ਲਾਈ ਬੈਠੇ ਸੀ ਵੀ ਲੱਖ ਰੁਪਈਏ ਦਾ ਬਾਸਮਤੀ ਕਿੱਲੇ 'ਚੋਂ ਨਿਕਲ ਆਊਗਾ ਤੇ ਚਲੋ ਇਹ ਘਾਟੇ ਪੂਰੇ ਕਰੂਗਾ। ਪਰ ਐਤਕੀ ਹੁਣ ਆਪਾਂ ਨੂੰ ਪਤਾ ਹੀ ਆ, ਜਦੋਂ 11-21 ਝੋਨਾ 30 ਮਣ ਤੇ ਰਹਿ ਗਿਆ ਤੇ ਉਦੋਂ ਬਾਅਦ ਫਿਰ ਆਪਾਂ ਇੱਕ ਝੋਨੇ ਦਾ ਬੀਜ ਭਾਲਿਆ ਜਿਹੜਾ 17-18। 17-18 ਝੋਨਾ ਠੀਕ ਸੀ, ਵਧੀਆ ਝਾੜ ਦਿੰਦਾ ਸੀ, ਰੇਟ ਵੀ 3600, 3700, 4000 ਤੱਕ ਲੱਗ ਜਾਂਦਾ ਸੀ ਤੇ ਉਹਦੇ ਪੈਸੇ ਵੀ ਚੰਗੇ ਵੱਟੇ ਜਾਂਦੇ ਸੀ, 80,000 ਤੱਕ ਵੱਟਿਆ ਜਾਂਦਾ ਸੀ। ਤੇ ਚਲੋ ਉਹ ਜਿਹੜਾ ਸੀ ਨਾ ਘਾਟੇ ਵਾਧੇ ਪੂਰੇ ਕਰ ਜਾਂਦੇ ਸੀ, ਰਲਦਾ ਮਿਲਦਾ ਕੰਮ ਹੋ ਜਾਂਦਾ ਸੀ। ਹੁਣ ਬਈ ਇਸ ਵੀਡੀਓ ਵੇਖ ਕੇ ਕਮੈਂਟ ਜ਼ਰੂਰ ਕਰਿਓ, ਜਿਹਦਾ 17-18 ਜਾਂ 11-21 ਜਾਂ 18-85 ਕਿੰਨਾ ਕੁ ਝੜਿਆ, ਜ਼ਰੂਰ ਕਮੈਂਟ ਕਰਿਓ ਤੇ ਕਿਹੜਾ ਏਰੀਆ ਹੈ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸੂਗਾ, ਜਿਹੜੀ ਵੈਰਾਈਟੀ ਹੈਗੀ 1885 ਬਾਰੇ ਵੀ ਜ਼ਰੂਰ ਗੱਲ ਕਰਾਂਗੇ।
ਤੇ ਆਪਾਂ 17-18 ਦੀ ਵੀ ਗੱਲ ਕਰਦੇ ਹਾਂ। 17-18 ਝੋਨੇ ਨੇ ਬਾਈ ਜੀ 1509 ਨੂੰ ਚੰਗਾ ਘੁਮਾਤਾ, 17-18 ਨੇ ਤੇ 1885 ਨੇ। ਉਹ ਕਿਵੇਂ? ਜਿਹੜਾ ਸੀਗਾ ਬਈ 1509 ਅਗੇਤੇ ਬੀਜੇ ਸੀ, ਉਹ ਕੋਈ 70,000 ਤੱਕ ਨਿਕਲ ਆਏ ਸੀਗੇ, 68-70 ਹਜ਼ਾਰ ਤੱਕ, 65 68, 65 ਤੋਂ ਲੈ ਕੇ 70 ਦੇ ਵਿੱਚ ਵਿੱਚ ਉਹ ਨਿਕਲ ਆਏ ਸੀ। ਪਰ ਬਈ ਜਿਹੜਾ 17-18 ਝੋਨਾ, ਇਹ 40 ਮਣ ਤੋਂ ਥੱਲੇ ਤੇ 3000 ਤੇ 3100 ਦੇ ਵਿੱਚ ਵਿੱਚ ਇਹਦਾ ਰੇਟ ਆ। ਤੇ ਆਪਾਂ ਆਪ ਹੀ ਬਣਾ ਲਓ ਵੀ ਕਿੰਨੇ ਰੁਪਈਆਂ ਦਾ ਬਣਦਾ। ਸਾਡੇ ਹਿਸਾਬ ਨਾਲ ਅਸੀਂ ਵੇਖਿਆ ਸੀ 49,000 ਤੋਂ ਲੈ ਕੇ ਤੇ 55,000 ਦੇ ਵਿੱਚ ਵਿੱਚ ਇਹ ਝੋਨਾ ਰਹਿ ਗਿਆ। ਤੇ ਚਲੋ ਜਿਹੜੇ ਭਰਾਵਾਂ ਨੇ ਠੇਕੇ ਤੇ ਵਾਹਣ ਲਏ ਸੀ, ਉਹਨਾਂ ਦਾ ਵੀ ਵੇਖੋ ਹੁਣ ਕੀ ਝੋਨੇ ਨੇ ਮੋੜਿਆ, ਕਿਉਂਕਿ ਜਿਹੜੇ ਠੇਕੇ ਹੈ ਉਹ ਤਾਂ ਪਹਿਲਾਂ ਹੀ 80-85 ਹਜ਼ਾਰ ਤੱਕ ਵੀ ਹੈਗੇ ਆ ਤੇ ਘੱਟ ਵੀ ਹੋਣਗੇ। ਦੇਣ ਵਾਲੇ ਦਾ ਬਈ ਕੋਈ ਕਸੂਰ ਨਹੀਂ, ਲੈਣ ਵਾਲੇ ਦਾ ਜ਼ਿਆਦਾ ਕਸੂਰ ਹੁੰਦਾ, ਕਿਉਂਕਿ ਜਦੋਂ ਵੱਧ ਵੱਧ ਲੈਂਦੇ ਆ ਫਿਰ ਬਈ ਉਹਦਾ ਕਸੂਰ ਆਪਣਾ ਹੀ ਬਣਨਾ। ਤੇ ਚਲੋ ਉਹਨਾਂ ਗੱਲਾਂ ਤੇ ਆਪਾਂ ਨਹੀਂ ਜਾਂਦੇ, ਆਪਾਂ ਤਾਂ ਝੋਨੇ ਦੇ ਝਾੜ ਦੀ ਗੱਲ ਕਰਨੀ ਹੈ। ਤੇ ਹੁਣ ਬਈ ਜਿਹੜੀ ਮੈਂ ਤੁਹਾਨੂੰ ਗੱਲ ਆਖੀ ਸੀ 1885, 1885 ਨੇ ਬਈ ਜਮਾਂ ਹੀ ਸਿਰਾ ਕਰਤਾ। ਇਹ ਜੇ ਆਪਾਂ ਵਾਹਣ ਦੇ ਵਿੱਚ ਖੜ੍ਹਾ ਜਿਹਾ ਵੱਢ ਕੇ ਵੇਖੀਏ, ਮੈਨੂੰ ਲੱਗਦਾ 30 ਮਣ ਵੀ ਨਹੀਂ ਨਿਕਲਦਾ। ਤੇ ਰੇਟ ਇਹਦਾ ਕਹਿੰਦੇ, ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇਹ 1121 ਤੋਂ ਬਾਅਦ ਇਹਦਾ ਰੇਟ ਲੱਗਦਾ ਹੈ। ਜੇ ਉਹ ਮੰਨ ਲਓ 4500 ਨੂੰ, 4000 ਨੂੰ ਲੱਗਦਾ, ਤਾਂ ਇਹ 41-4200 ਜਾਂ 38-3700 ਤੱਕ ਇਹ ਵਿਕਦਾ ਹੈ। ਪਰ ਬਈ ਇਹਦਾ ਰੇਟ ਵੀ ਬਹੁਤ ਡਾਊਨ ਆ। 1885 ਤੇ 1121, 1121 ਦਾ ਝਾੜ ਡਾਊਨ ਹੈ, ਦਾ ਰੇਟ ਚੰਗਾ ਹੈ, ਤੇ 1885 ਦਾ ਦੋਨਾਂ ਕੁਛ ਹੀ ਡਾਊਨ ਹੈ, ਝਾੜ ਵੀ ਡਾਊਨ ਹੈ ਤੇ ਰੇਟ ਵੀ ਡਾਊਨ ਹੈ। ਉਹ ਮੈਨੂੰ ਲੱਗਦਾ 50,000 ਦਾ ਵੀ ਕਿੱਲੇ ਦਾ ਨਹੀਂ ਨਿਕਲਣਾ ਇਸ ਸਾਲ। ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਦੇ ਚੰਗੇ ਨਿਕਲੇ। ਤੇ ਬਈ ਐਤਕੀ ਤਾਂ ਬਾਸਮਤੀ ਨੇ ਜਮਾਂ ਹੀ ਨਵ੍ਹਾ ਤੇ। ਇੱਕ ਚੀਜ਼ ਹੋਰ ਦੱਸਿਓ ਵੀ ਤੁਸੀਂ ਆਉਂਦੇ ਸਾਲ ਵੀ ਬਾਸਮਤੀ ਲਾਉਂਗੇ ਜਾਂ ਹੱਥ ਖੜ੍ਹੇ ਕਰ ਗਏ? ਕਿਉਂਕਿ ਕਈ ਭਰਾਵਾਂ ਨੇ ਸਾਰੇ ਸਾਰੇ ਲਾ ਲਏ ਤੇ ਉਹ ਹੁਣ ਦੂਜੇ ਝੋਨੇ ਤਾਂ ਚਲੋ 65-70 ਹਜ਼ਾਰ ਤੱਕ ਗਏ, ਤੇ ਇਹ ਝੋਨਾ 50-55 ਹਜ਼ਾਰ ਤੇ ਰਹਿ ਗਿਆ ਅੱਜ ਦੀ ਘੜੀ। ਜੇ ਰੇਟ ਵੱਧ ਜੇ ਤਾਂ ਗੱਲ ਵੱਖ ਆ, ਚੰਗੀ ਗੱਲ ਆ, ਪਤਾ ਨਹੀਂ ਵੱਧ ਜੇ, ਕਿਸੇ ਦਾ ਭਲਾ ਹੋ ਜੇ। ਤੇ ਜੇ ਅੱਜ ਦੀ ਘੜੀ ਆਪਾਂ ਵੇਖਦੇ ਹਾਂ ਤਾਂ ਬਈ ਕੋਈ ਐਡਾ ਫਾਇਦੇ ਵਾਲੀ ਚੀਜ਼ ਨਹੀਂ। ਤੇ ਜਿਹੜਾ ਮੋਟਾ ਝੋਨਾ ਉਹਦਾ ਸਰਕਾਰੀ ਰੇਟ ਆ, ਚਲੋ ਕਿਵੇਂ ਨੱਪ ਘੁੱਟ ਕੇ ਕਰ ਕਰਾ ਕੇ ਸਰਕਾਰੀ ਰੇਟ ਤੇ ਵਿਕ ਜਾਂਦਾ। ਤੇ ਸਾਰਿਆਂ ਨਾਲੋਂ ਵਧੀਆ ਝੋਨਾ ਉਹ। ਇਹ ਜ਼ਰੂਰ ਹੈਗਾ ਵੀ ਬਾਸਮਤੀ ਥੋੜ੍ਹਾ ਜਿਹਾ ਲਾਵੇ, ਜਿੰਨਾ ਕੁ ਵੀ ਨਹੀਂ ਸਰਦਾ। ਤੇ ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।